ਤਾਂ ਉਧਰ ਕੇਂਦਰ ਸਰਕਾਰ ਦੇ ਖਿਲਾਫ ਤੇਰਾਂ ਤਰੀਕ ਨੂੰ ਦਿੱਲੀ ਕੂਚ ਕਰਨ ਜਾ ਰਹੇ ਕਿਸਾਨਾਂ ਨੂੰ ਸ਼ੰਭੂ ਅਤੇ ਹਰਿਆਣਾ ਬਾਰਡਰ ਤੇ ਰੋਕਿਆ ਗਿਆ, ਜਿੱਥੇ ਉਹਨਾਂ ਦੇ ਉੱਤੇ ਅ- ਅਥਰੂ ਗੈਸ ਦੇ ਗੋਲੇ ਬਰਸਾਏ ਗਏ ਨੇ ਤੇ ਲਾਠੀ ਚਾਰਜ ਵੀ ਕੀਤਾ ਗਿਆ ਸੀ, ਜਿਸ ਦੇ ਵਿੱਚ ਕਾਫੀ ਕਿਸਾਨ ਜ਼ਖਮੀ ਹੋਏ, ਪਰ ਇਸ ਦੇ ਬਾਵਜੂਦ ਵੀ ਕਿਸਾਨ ਪਿੱਛੇ ਮੁੜਨ ਨੂੰ ਤਿਆਰ ਨਹੀਂ ਨੇ। ਤੇ ਉੱਥੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਨੇ ਜਿਹੜੇ ਡਟੇ ਹੋਏ ਨੇ, ਤੇ ਇਸੇ ਦੌਰਾਨ ਭਾਰਤੀ ਕਿਸਾਨ ਯੂਨੀਅਨ ਮਜ਼ਦੂਰ ਦੇ ਪੰਜਾਬ ਦੇ ਪ੍ਰਧਾਨ ਮਨਜੀਤ ਸਿੰਘ ਘੁਮਾਣਾ ਨੇ ANB ਨਿਊਜ਼ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਆਓ ਜਾਣਦੇ ਹਾਂ।
ਸੋ ANB ਨਿਊਜ਼ ਚੈਨਲ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਤਜਿੰਦਰ ਚੰਦੀ। ਦੋਸਤੋ, ਤੇਰਾਂ ਤਰੀਕ ਤੋਂ ਲੈ ਕੇ ਅੱਜ ਤੱਕ ਕਿਸਾਨੀ ਅੰਦੋਲਨ ਦੋ ਦੀ ਜਿਹੜੀ ਸ਼ੁਰੂਆਤ ਹੋਈ ਸੀ ਉਹ ਜਾਰੀ ਹੈ ਤੇ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੇ ਉੱਤੇ ਡਟੀਆਂ ਹੋਈਆਂ ਨੇ, ਕਿਉਂਕਿ ਦਿੱਲੀ ਵੱਲ ਕਿਸਾਨਾਂ ਨੂੰ ਵਧਣ ਨਹੀਂ ਦਿੱਤਾ ਗਿਆ, ਅਥਰੂ ਗੈਸ ਦੇ ਗੋਲੇ ਛੱਡੇ ਗਏ ਤੇ ਇਸੇ ਦਰਮਿਆਨ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗਾਂ ਦਾ ਦੌਰ ਜਾਰੀ ਹੈ ਤੇ ਇੱਕ ਮੀਟਿੰਗ ਬੀਤੀ ਸ਼ਾਮ ਵੀ ਹੋਈ ਹੈ ਤੇ ਹੁਣ ਕਿਸਾਨ ਆਗੂ ਨੇ ਜਿਹੜੇ ਦੋ ਦਿਨ ਵਿਚਾਰ ਕਰਨਗੇ ਤੇ ਫਿਰ ਤੋਂ ਬਾਅਦ ਚ ਨਵੀਂ ਰਣਨੀਤੀ ਬਣਾਈ ਜਾਊਗੀ। ਸਾਡੇ ਨਾਲ ਕਿਸਾਨ ਯੂਨੀਅਨ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਰਣਨੀਤੀ ਹੈ ਜਿਹੜੀ ਆਉਣ ਵਾਲੇ ਸਮੇਂ 'ਚ ਅਪਣਾਈ ਜਾ ਸਕਦੀ ਹੈ। ਪ੍ਰਧਾਨ ਜੀ, ਮੀਟਿੰਗਾਂ ਚੱਲ ਰਹੀਆਂ ਨੇ, ਚੌਥੇ ਗੇੜ ਦੀ ਮੀਟਿੰਗ ਵੀ ਹੋ ਗਈ ਤੇ ਕਿਸਾਨ ਜਿਹੜਾ ਪ੍ਰਸਤਾਵ ਰੱਖਿਆ ਤਿੰਨ ਫਸਲਾਂ ਦੇ ਉੱਤੇ ਐਮਐਸਪੀ ਸਰਕਾਰ ਦੇ ਰਹੀ ਹੈ, ਕੀ ਕਹਿਣਾ ਚਾਹੋਗੇ ਇਹਨੂੰ ਲੈ ਕੇ?
ਦੇਖੋ, ਸਾਡੀ ਮੇਨ ਮੰਗ ਹੈ ਵੀ ਸਾਰੀ ਫਸਲਾਂ ਜਿੰਨੀਆਂ ਹੈਗੀਆਂ ਨੇ ਉਹਨਾਂ ਦੇ ਕਰੀ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਤੇਈ ਫਸਲਾਂ ਦੇ ਪਹਿਲਾਂ ਐਮਐਸਪੀ ਮਿਲਦੀ ਹੈ, ਤਿੰਨ ਤੇ ਉਹਨਾਂ ਨੇ ਹੋਰ ਜੋੜਤਾ। ਪਰ ਗੱਲ ਸਾਡੀ ਚੱਲਦੀ ਆ ਆਲ ਇੰਡੀਆ ਦੀ, ਵੀ ਆਲ ਇੰਡੀਆ ਜਿੰਨੀਆਂ ਫਸਲਾਂ ਹੁੰਦੀਆਂ ਉਹਨਾਂ ਦੇ ਐਮਐਸਪੀ ਦੀ ਜਾਵੇ। ਆਲ ਇੰਡੀਆ ਤੇ ਦੋਆਂ ਦੇ ਪਹਿਲਾਂ ਹੈਗੀ ਹੈ, ਕਈ ਸੂਬਿਆਂ ਜਿਹੜੀ ਹੈਗੀ ਹੈ ਕਣਕ ਤੇ ਜੀਰੀ ਤੇ, ਤੇ ਉਹ ਪੰਜ ਫਸਲਾਂ ਹੋ ਜਾਂਦੀਆਂ ਜੇ ਕਈ ਸੂਬਿਆਂ ਦੇ ਨਾਲ ਲਾ ਲੈਂਦੇ ਅਸੀਂ ਗੱਲ ਵੀ ਉਹਦੇ ਤਹਿਤ ਜਿਹੜਾ ਇਹਨਾਂ ਨੇ ਕਰਿਆ ਵੀ ਠੀਕ ਹੈ, ਕਹਿ ਆ ਪ੍ਰਸਤਾਵ ਰੱਖਦੇ ਸਰਕਾਰ ਨੇ, ਉਹਦੇ ਨਾਲ ਇਹਨਾਂ ਨੇ ਕਹਿ ਵੀ ਦੋ ਏਜੰਸੀਆਂ ਦੇਵਾਂਗੇ ਜਿਹੜੀ ਪੰਜ ਸਾਲ ਲਈ ਖਰੀਦ ਕਰਨਗੀਆਂ। ਜਿਹੜੀ ਉਹ ਦੋ ਏਜੰਸੀਆਂ ਦੇਖੋ, ਜੇ ਪ੍ਰਾਈਵੇਟ ਏਜੰਸੀਆਂ ਨੇ, ਦੋ ਏਜੰਸੀਆਂ ਨਾਲ ਕਿੰਨਾ ਕੁ ਖਰੀਦ ਕਰ ਲੈਣਗੀਆਂ? ਖਰੀਦ ਦੇ ਵਿੱਚ ਇੱਕ ਪਾਸੇ ਸਰਕਾਰੀ ਏਜੰਸੀ ਨੇ ਸਾਡੀ ਨੇ ਚੱਕਣਾ ਨਹੀਂ ਮਾਲ, ਦੂਜੇ ਪਾਸੇ ਪ੍ਰਾਈਵੇਟ ਏਜੰਸੀਆਂ ਨੇ, ਪ੍ਰਾਈਵੇਟ ਨੇ ਰੋਕਦੇ ਨਾ ਤਾਂ ਸਾਡੇ ਕੋਲ ਸਟੋਰ ਕਰਨ ਨੂੰ ਥਾਂ ਨਾ ਕੁਛ, ਕਿੱਦਾਂ ਚੱਲ ਜੂਗਾ ਕੰਮ? ਇਹ ਇੱਕ ਸਰਕਾਰ ਜਾਣ ਕੇ ਇਹਨੂੰ ਲਟਕਾਉਣ ਵਾਲੀ ਗੱਲ ਕਰ ਰਹੀ ਹੈ ਵੀ ਕਦੇ ਤਿੰਨ ਫਸਲਾਂ ਦਾ ਲਾਰਾ ਲਾਤਾ, ਕਦੇ ਕੁਛ ਹੈ। ਮੈਨੂੰ ਨਹੀਂ ਲੱਗਦਾ ਵੀ ਸਰਕਾਰ ਸਾਨੂੰ ਕੁਛ ਦੇਣ ਦੇ ਮੂਡ 'ਚ ਹੈ।
ਕੀ ਲੱਗਦਾ ਨਹੀਂ ਇਹ ਜਿਹੜਾ ਅੰਦੋਲਨ ਤੁਸੀਂ ਮਿੱਥ ਕੇ ਚੱਲੇ ਹੋ, ਇਹ ਲਟਕਾਉਣ ਦਾ ਕਾਰਨ ਕੀ ਹੋ ਸਕਦਾ ਵੀ ਦਿੱਲੀ ਨਾ ਪਹੁੰਚਿਆ ਜਾਵੇ, ਦਿੱਲੀ ਰੋਕਿਆ ਜਾਵੇ ਕਿਸਾਨਾਂ ਨੂੰ?
ਕੋ ਇਹ ਗੱਲ ਅਸੀਂ ਕਰਦੇ ਹਾਂ ਵੀ ਦਿੱਲੀ ਪਹੁੰਚਣਾ ਸਾਡਾ ਕੋਈ ਮਨੋਰਥ ਨਹੀਂ ਹੈਗਾ ਨੰਬਰ ਇੱਕ ਤਾਂ। ਸਾਨੂੰ ਇਹ ਵੀ ਜਿਹੜੀ ਆ ਐਮਐਸਪੀ ਦੇ ਕਾਨੂੰਨ ਦੀ ਗਰੰਟੀ, ਉਹ ਤੋਂ ਬਾਅਦ ਕਿਸਾਨ ਤੇ ਮਜ਼ਦੂਰ ਕਰਜ਼ਾ ਮੁਕਤੀ, ਸਵਾਮੀਨਾਥਨ ਰਿਪੋਰਟ, ਕਈ ਗੱਲਾਂ ਨੇ। ਉਹ ਕਹਿੰਦੇ ਵੀ ਕਰਜ਼ਾ ਮੁਕਤੀ ਤਾਂ ਗੱਲੇ ਨਾ ਕਰੋ ਤੁਸੀਂ। ਦੇਖੋ, ਉਹ ਵੀ ਜਦ ਸਾਡੀ ਮੁੱਖ ਮੰਗ ਹੈ ਕਿਸਾਨ ਤੇ ਮਜ਼ਦੂਰ ਦੀ। ਨੰਬਰ ਦੋ ਤੇ ਜਿਹੜੀ ਐਮਐਸਪੀ ਦੇ ਉਹ ਕਹਿ ਰਹੇ ਨੇ ਵੀ ਤਿੰਨ ਫਸਲਾਂ ਅਸੀਂ ਨਾਲ ਹੋਰ ਜੋੜ ਦਿੰਦੇ ਆ, ਉਹਦੇ ਨਾਲ ਕਿੱਦਾਂ ਚੱਲ ਜੂਗਾ? ਤਿੰਨ ਫਸਲਾਂ ਨਾਲ ਹੋ ਹੀ ਨਹੀਂ ਸਕਦਾ। ਫਿਰ ਖਰੀਦ ਹੈ, ਅਸੀਂ ਜੀ ਕਹਿੰਦੇ ਦੋ ਏਜੰਸੀਆਂ ਲਾ ਦਾਂਗੇ, ਉਹ ਖਰੀਦ ਕਰਨਗੀਆਂ। ਵੀ ਇੱਕ ਸਿਰਫ ਲਟਕਾਉਣ ਦੀ ਗੱਲ ਇਹ ਕਰਨ ਲੱਗੇ ਹੋਏ ਆ, ਸਾਨੂੰ ਨਹੀਂ ਇਹ ਤੋਂ ਵੱਧ ਕੁਝ ਲੱਗਦਾ। ਹਾਂ, ਜ਼ਿਆਦਾ ਜਿੱਦਾਂ ਮੋਦੀ ਜੀ ਨੇ ਪਹਿਲਾਂ ਕਰਿਆ ਸੀਗਾ, ਪ੍ਰਾਈਮ ਮਿਨਿਸਟਰ ਨੇ ਬੜਾ ਦਿਲ ਦਿਖਾ ਕੇ ਬਈ ਕਾਲੇ ਕਾਨੂੰਨ ਵਾਪਸ ਲੈ ਲਏ, ਉਹਨਾਂ ਨੇ ਕਿਹਾ ਸੀਗਾ ਕਰਨ ਉੱਦਾਂ ਵੀ ਹਾਂ ਵੀ ਮੈਂ ਕਰਦਾ, ਸਾਰੀ ਫਸਲਾਂ ਦੇ ਐਮਐਸਪੀ ਦੇ ਦਿੰਦਾ, ਉਹਨਾਂ ਦੇ ਹੱਥ ਹੈ। ਵਿਸ਼ੇਸ਼ ਸੈਸ਼ਨ ਬੁਲਾਉਣ, ਬੁਲਾ ਕੇ ਕਾਨੂੰਨ ਇਹ ਪਾਸ ਕਰਨਾ, ਲਾਗੂ ਹੈ, ਹੋ ਜਾਊਗਾ, ਕੋਈ ਗੱਲ ਨਹੀਂ, ਦੋ ਮਹੀਨੇ ਚਾਰ ਛੇ ਜਦੋਂ ਸਰਕਾਰ ਜਿਹੜੀ ਦੁਬਾਰੇ ਬਣੂਗੀ ਉਹ 'ਚ ਲਾਗੂ ਹੋ ਜਾਊਗਾ।
ਪ੍ਰਧਾਨ ਜੀ, ਉਗਰਾਹਾਂ ਜਥੇਬੰਦੀ ਬੈਠੀ ਹੈ ਇੱਕ, ਰਾਜੇਵਾਲ ਜਥੇਬੰਦੀਆਂ ਪਿਛਲੀ ਵਾਰੀ ਤੁਹਾਡੇ ਨਾਲ ਸੀਗੀਆਂ, ਇਸ ਵਾਰੀ ਉਹਨਾਂ ਦਾ ਨਾਂ ਆਉਣਾ ਤੇ ਹੁਣ ਜਿਵੇਂ ਮਾਹੌਲ ਬਣ ਰਿਹਾ ਅੰਦੋਲਨ ਦਾ ਤੇ ਉਹਨਾਂ ਵੱਲੋਂ ਪ੍ਰਦਰਸ਼ਨ ਸ਼ੁਰੂ ਕਰ ਦਿੱਤੇ ਜਾਣੇ ਤੇ ਉਹਨਾਂ ਨੇ ਕਹਿਤਾ ਵੀ ਅਸੀਂ ਵੀ ਹਮਾਇਤ ਕਰਦੇ ਹਾਂ, ਅਸੀਂ ਵੀ ਪਹੁੰਚਾਂਗੇ, ਕਿੰਨਾ ਕੁ ਬਲ ਆ ਜਿਹੜਾ ਫਿਰ ਮਿਲੂਗਾ ਜੀ ਇਸ ਦੇ ਨਾਲ?
ਦੇਖੋ, ਬਲ ਤਾਂ ਫਰਕ ਤਾਂ ਪੈਂਦਾ ਹੈ। ਜਦੋਂ ਸਾਰਾ ਜਥੇਬੰਦੀਆਂ ਦਾ ਕੀ ਹੁੰਦਾ, ਜਦੋਂ ਹੁਣ ਇਹ ਦੋ ਲਾ ਲਓ ਵੀ ਫੋਰਮਾਂ ਨੇ ਲੜਾਈ ਸ਼ੁਰੂ ਕਰਤੀ, ਕਿਸਾਨ ਮਜ਼ਦੂਰ ਮੋਰਚਾ ਤੇ ਗੈਰ ਰਾਜਨੀਤਿਕ ਫੋਰਮ ਨੇ ਲੜਾਈ ਸ਼ੁਰੂ ਕਰੇ ਤੋਂ ਬਾਅਦ ਜਦੋਂ ਉਹਨਾਂ ਨੂੰ ਦਿਖਣ ਲੱਗਿਆ ਵੀ ਲੋਕ ਸਾਡੇ ਨਾਲ ਟੁੱਟਣ ਲੱਗ ਗਏ, ਜਿਹੜੇ ਜਾਗਦੀ ਜ਼ਮੀਰ ਵਾਲੇ ਅੰਦੋਲਨ ਚ ਆ ਗਏ ਸਾਰੇ ਤੇ ਆਈ ਜਾਂਦੇ ਆ, ਉਹ ਕਹਿੰਦੇ ਅਸੀਂ ਕਿਸੇ ਮੁਹਤਾਜ ਨਹੀਂ, ਮੰਗਾਂ ਸਾਡੀ ਸਾਰਿਆਂ ਦੀਆਂ, ਕਿਸੇ ਇੱਕ ਜਥੇਬੰਦੀ ਦੀ ਮੰਗ ਨਹੀਂ ਹੈਗੀ। ਉਹਦੇ ਕਰਕੇ ਜਦੋਂ ਉਹਨੂੰ ਦਿਖਣ ਲੱਗਾ ਤਾਂ ਮਜਬੂਰਨ ਉਹਨਾਂ ਨੂੰ ਇਹ ਗੱਲ ਕਰਨੀ ਪਈ ਵੀ ਉਹਨਾਂ ਨੂੰ ਵਿੱਚ ਆ ਕੇ ਖੜਨਾ ਪਿਆ ਸਾਡੇ ਨਾਲ। ਤੇ ਜਿਹੜੀ ਗੱਲ ਉਹ ਕਰਦੇ ਅਸੀਂ ਮੋਰਚੇ ਨੂੰ ਸਮਰਥਨ ਕਰਦੇ ਹਾਂ, ਨਾਲ ਚੱਲਾਂਗੇ, ਠੀਕ ਹੈ, ਵਧੀਆ ਗੱਲ ਹੈ, ਜਿੰਨੇ ਆਣਗੇ ਜੁੜਨਗੇ, ਫਾਇਦਾ ਉਹ ਚੀਜ਼ ਦਾ।
ਹਰਿਆਣਾ ਗੁਰਨਾਮ ਚੜੂਣੀ ਹੋ ਗਏ ਤੇ ਉਧਰ ਰਕੇਸ਼ ਟਿਕੈਤ, ਉਹਨਾਂ ਦੇ ਨਾਲ ਵੀ ਕੋਈ ਗੱਲਬਾਤ ਹੋ ਰਹੀ ਹੈ, ਕੋਈ ਰਣਨੀਤੀ ਉਹ ਵੀ ਬਣਾ ਰਹੇ ਨੇ ਉਧਰੋਂ ਜੀ?
ਦੇਖੋ, ਗੱਲ ਇਹ ਹੁੰਦੀ ਹੈ, ਗੱਲਬਾਤ ਤਾਂ ਤੁਹਾਡੇ ਮਾਧਿਅਮ ਰਾਹੀਂ ਹੁੰਦੀ ਹੈ। ਜੇ ਸਪੈਸ਼ਲ ਕਹੇ ਵੀ ਅਸੀਂ ਉੱਧਰ ਗੱਲਾਂ ਕਰਾਂਗੇ, ਸਰਕਾਰ ਨਾਲ ਕਰਾਂਗੇ, ਇਹ ਤਾਂ ਉਹਨਾਂ ਨੂੰ ਆਪ ਚਾਹੀਦਾ। ਜੇ ਉਹਨਾਂ ਨੂੰ ਲੱਗਦਾ ਵੀ ਅੰਦੋਲਨ ਸਹੀ ਚੱਲ ਰਿਹਾ, ਸਹੀ ਦਿਸ਼ਾ 'ਚ ਹੈ, ਵੀ ਆ ਕੇ ਆਪੇ ਆਪ ਖੜਨਗੇ। ਜਦੋਂ ਹੁਣ ਜੇ ਕੱਲ੍ਹ ਨੂੰ ਅਸੀਂ ਇੱਥੋਂ ਕੂਚ ਕਰਦੇ ਹਾਂ, ਸਾਡੇ ਲਾ ਲਓ ਜਿਹੜੇ ਇਹ ਮਸਲੇ ਇਹਨਾਂ ਦੇ ਹੱਲ ਨਹੀਂ ਹੁੰਦਾ ਮਸਲਿਆਂ ਦਾ, ਤਾਂ ਦਿੱਲੀ ਕੂਚ ਕਰਨਾ ਸਾਡੀ ਕਾਲ ਅਟਲ ਹੈ, ਕਿਉਂਕਿ ਉਹ ਕਾਲ ਅਸੀਂ ਤਾਂ ਵਾਪਸ ਲਈ ਨਾ ਲਵਾਂਗੇ। ਜਦੋਂ ਦਿੱਲੀ ਜਾਣਾ ਆਣ, ਬਰਾਬਰ ਸਪੋਰਟ ਕਰਨ।
ਪ੍ਰਧਾਨ ਜੀ, ਪਿਛਲੀ ਵਾਰੀ ਦੋ ਦਿਨਾਂ 'ਚ ਆਪਾਂ, ਹਾਂ ਦੋ ਘੰਟਿਆਂ 'ਚ, ਸੋਰੀ ਮਾਫ ਕਰਨਾ, ਦੋ ਘੰਟਿਆਂ 'ਚ ਸ਼ੰਭੂ ਬਾਰਡਰ ਜਿਹੜਾ ਟੱਪ ਗਏ ਸੀ, ਇਸ ਵਾਰੀ ਕੀ ਦਿੱਕਤ ਆਈ ਹੈ ਜੀ?
ਇਸ ਵਾਰ ਸਰਕਾਰ ਨੇ ਜਿਹੜੀ ਤਿਆਰੀਆਂ, ਦਸ ਤਰੀਕ ਤੋਂ ਸਰਕਾਰ ਤਿਆਰੀਆਂ ਕਰਨ ਲੱਗੀ ਸੀਗੀ, ਤਿੰਨ ਚਾਰ ਦਿਨ ਦੇ ਵਿੱਚ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਤਿਆਰੀਆਂ ਕਰੀਆਂ। ਜਿਹੜੇ ਛੋਟੇ ਬੈਰੀਕੇਡ ਸੀਗੇ ਚਾਰ ਪੰਜ, ਉਹ ਅਸੀਂ ਉਦੋਂ ਤੋੜਤੇ ਸੀਗੇ, ਤੁਸੀਂ ਇੱਥੇ ਨਾਲੇ ਸੀਗੇ। ਜਿਹੜੇ ਰਹਿ ਗਏ ਦੂਜੇ ਬੈਰੀਕੇਡ, ਉਹਨਾਂ ਲਈ ਸਰਕਾਰ ਨੇ।